ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਬਟਾਲਾ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਬੀਤੀ ਰਾਤ ਵੀ ਬਟਾਲਾ ਦੀ ਪੌਸ਼ ਕਲੋਨੀ ਸ਼ਾਸਤਰੀ ਨਗਰ ਦੇ ਵਿੱਚ ਚੋਰਾਂ ਵੱਲੋਂ ਕਾਰ ਚੋਰੀ ਕਰਨ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰਾਂ ਵੱਲੋਂ ਬੜੇ ਹੀ ਸ਼ਾਤਰਾਨਾ ਤਰੀਕੇ ਦੇ ਨਾਲ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਸਾਹਿਬ ਸਿੰਘ ਨੇ ਦੱਸਿਆ ਕਿ ਰਾਤ ਕਰੀਬ ਸਾਢੇ ਬਾਰਾਂ ਵਜੇ ਦਾ ਸਮਾਂ ਸੀ ਜਦੋਂ ਚੋਰਾਂ ਵੱਲੋਂ ਚੋਰੀ ਨੂੰ ਅੰਜਾਮ ਦਿੱਤਾ ਗਿਆ। ਸਾਡੇ ਇਲਾਕੇ ਦੇ ਵਿੱਚ ਅਕਸਰ ਹੀ ਚੋਰੀ ਤੇ ਲੁੱਟ ਦੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਹਨ, ਪਰ ਇਹ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈਂਦੀਆਂ। police ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ, police ਜਾਂਚ ਕਰ ਰਹੀ ਹੈ। ਉੱਥੇ ਹੀ police ਦਾ ਕਹਿਣਾ ਹੈ ਕਿ ਸਾਨੂੰ ਇਤਲਾਹ ਮਿਲੀ ਸੀ ਕਿ ਕਾਰ ਚੋਰੀ ਹੋਈ ਹੈ, ਸੀਸੀਟੀਵੀ ਦੇਖ ਕੇ ਮਾਮਲਾ ਦਰਜ ਕਰ ਰਹੇ ਹਾਂ, ਜਲਦ ਹੀ ਚੋਰਾਂ ਨੂੰ ਵੀ ਕਾਬੂ ਕਰ ਲਿਆ ਜਾਵੇਗਾ। ਗੁਰਦਾਸਪੁਰ ਤੋਂ Punjab Tv Prime ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਸਰ, ਜੋ ਹਾਲਾਤ ਚੱਲਦੇ ਪਏ ਆ, ਮੈਨੂੰ ਲੱਗਦਾ police ਨੂੰ ਥੋੜ੍ਹੀ ਮੁਸਤੈਦ ਹੋਣ ਦੀ ਲੋੜ ਹੈ। ਸ਼ਹਿਰ 'ਚ ਪੀਸੀਆਰ ਦੀ ਗਸ਼ਤ ਵਧਾਉਣੀ ਚਾਹੀਦੀ ਹੈ, ਈਵਨ ਕਿ ਨੋਟ ਵੀ ਐਟ ਨਾਈਟ, ਦਿਨੇ ਵੀ ਔਰ ਰਾਤ ਵੀ twenty four into seven P C R ਗਸ਼ਤ ਹੋਣੀ ਚਾਹੀਦੀ ਹੈ। ਹਰ ਚੌਂਕ 'ਚ ਈਵਨ ਪੀਸੀਆਰ ਨਾਕਾ ਇੱਕ ਹੋਣਾ ਚਾਹੀਦਾ ਵਾ। ਜੋ ਹਾਲਾਤ ਚੱਲਦੇ ਪਏ ਸ਼ਹਿਰ ਦੇ, ਆਪਾਂ ਦੇਖੀਏ ਹੁਣ ਜਿਹੜੇ ਸ਼ਹਿਰ ਦੇ ਇਨ- ਜਿਹੜੇ ਆਊਟਰ ਪੁਆਇੰਟਸ ਹੈਗੇ ਆ, ਜਿੱਥੋਂ ਸ਼ਹਿਰ ਦੀ ਐਂਟਰੀ ਹੁੰਦੀ ਹੈ, ਉਹ ਤੋਂ ਚਾਰ ਪੁਆਇੰਟ ਹੈਗੇ ਆ ਬਾਈਪਾਸ ਦੇ, ਔਰ ਆਪਾਂ ਰਾਤੀ ਉਹਦੀ ਬੈਰੀਕੇਡਿੰਗ ਕਰਤੀ, ਸਾਡਾ ਸ਼ਹਿਰ ਸੇਫ ਹੈ।
ਕੀ ਲਾ
ਜੇ ਭਰਾ ਦੀ ਸਮਝੋ ਗੱਡੀ ਗਈ ਹੈ ਕਿਤੇ ਬਾਹਰ, ਸ਼ਹਿਰੋਂ ਬਾਹਰ ਜਾ ਰਹੀ ਹੈ, ਸ਼ਹਿਰ ਤੋਂ ਬਾਹਰੋਂ ਗੱਡੀ ਆ ਰਹੀ ਹੈ, that's means ਕਿ ਬਾਹਰ ਸਾਡੀ ਬੈਰੀਕੇਡਿੰਗ ਹੈ ਹੀ ਕੋਈ ਨਹੀਂ। ਕੋਈ ਲਾਅ ਐਂਡ ਆਰਡਰ ਮੇਨਟੇਨੇਬਿਲਟੀ ਨਹੀਂ ਲੱਗ ਰਹੀ ਮੈਨੂੰ police ਵੱਲੋਂ।
ਕੀ ਹੈ ਭਾਜੀ?
ਸਾਹਿਬ ਸਿੰਘ।
ਸਾਹਿਬ ਸਿੰਘ ਜੀ, ਅਹ ਕਿੱਥੇ ਰਹਿੰਦੇ ਹੋ ਤੇ ਕੀ ਹੋਇਆ ਸਾਰਾ ਮਾਮਲਾ?
ਮੈਂ ਸ਼ਾਸਤਰੀ ਨਗਰ ਬਟਾਲਾ ਵਿਖੇ ਰਹਿੰਦਾ। ਮਾਮਲਾ ਇਹ ਹੈ ਕਿ ਰਾਤੀ ਬਾਰਾਂ ਕੁ ਵਜੇ ਦੇ ਕਰੀਬ ਇੱਕ ਗੱਡੀ ਆਈ ਆ ਸਵਿਫਟ, ਅਤੇ ਸਾਡੀਆਂ ਗੱਡੀਆਂ ਤਕਰੀਬਨ ਇੱਥੇ ਕਲੋਨੀ ਦੀਆਂ ਸਾਰੀਆਂ ਬਾਹਰ ਹੀ ਹੁੰਦੀਆਂ ਵਾ, ਤੇਰਾਂ ਚੌਦਾਂ ਗੱਡੀਆਂ ਖੜ੍ਹੀਆਂ ਸੀ, ਅਤੇ ਉਹਨਾਂ ਨੇ ਆ ਕੇ ਦੋ ਬੰਦੇ, ਦੋ ਜਾਂ ਤਿੰਨ ਹੀ, ਹੁਣ ਕਨਫਰਮ ਨਹੀਂ ਆ, ਅਤੇ ਗੱਡੀ ਖੋਲ੍ਹਣੀ ਸ਼ੁਰੂ ਕਰ ਦਿੱਤੀ ਆ। ਬਾਰਾਂ ਚੌਦਾਂ ਮਿੰਟ ਟਰਾਈ ਕਰਦੇ ਰਹੇ ਆ, ਗੱਡੀ ਖੁੱਲ੍ਹੀ ਨਹੀਂ ਉਹਨਾਂ ਕੋਲੋਂ। ਫਿਰ ਉਹ ਚਲੇ ਗਏ ਆ। ਫਿਰ ਪੱਚੀ ਤੀਹ ਮਿੰਟ ਬਾਅਦ ਦੁਬਾਰਾ ਆਏ ਆ ਅਤੇ ਫਿਰ ਉਹਨਾਂ ਨੇ ਤੀਹ ਚਾਲੀ ਮਿੰਟ ਲਗਾ ਕੇ ਗੱਡੀ ਖੋਲ੍ਹ ਕੇ ਸਟਾਰਟ ਕਰਕੇ ਭਜਾ ਕੇ ਲੈ ਗਏ ਆ।
ਕਿਹੜੀ ਗੱਡੀ ਸੀ, ਕਿੰਨੇ ਲੋਕ ਆਏ ਸੀ?
ਕਨਫਰਮ ਨਹੀਂ ਆ ਮੈਨੂੰ, ਦੋ ਤੋਂ ਤਿੰਨ ਲੋਕ ਲੱਗਦੇ ਆ ਵੈਸੇ। ਗੱਡੀ ਸੀਸੀਟੀਵੀ 'ਚ ਦੋ ਜਾਣੇ ਤੇ ਪ੍ਰੋਪਰ ਦਿਖਾਈ ਦਿੱਤੇ ਆ।
ਸੀਸੀਟੀਵੀ 'ਚ ਕੀ ਨਜ਼ਰ ਆਇਆ?
ਬਾਕੀ ਗੱਡੀ ਸਵਿਫਟ ਡਿਜ਼ਾਇਰ ਗੱਡੀ ਸੀ, ਦੋ ਹਜ਼ਾਰ ਅਠਾਰਾਂ ਮਾਡਲ।
ਪਹਿਲਾਂ ਵੀ ਕਦੀ ਐਸੀ ਵਾਰਦਾਤ ਨਜ਼ਰ ਆਈ ਇੱਥੇ ਕਿਤੇ?
ਵਾਰਦਾਤਾਂ ਜੀ ਫੋਨ ਖੋਹਣ ਦੀਆਂ ਤੇ ਅਮੂਮਨ ਅਜੇ ਕੱਲ੍ਹ ਇੱਥੇ ਦੋ ਫੋਨ ਖੋਹੇ ਆ ਸਾਡੇ ਬਿਲਕੁਲ ਘਰ ਦੇ ਸਾਹਮਣੇ। ਕੱਲ੍ਹ ਦੀ ਵਾਰਦਾਤ ਆ, ਗੁਆਂਢ ਸਾਡੇ ਇੱਕ ਕਿਰਾਏਦਾਰ ਦਾ ਫੋਨ ਖੋਹ ਕੇ ਲੈ ਗਏ। ਅਤੇ ਛੋਟੀਆਂ ਮੋਟੀਆਂ ਘਟਨਾਵਾਂ, ਗੱਡੀ ਦੀ ਵਾਰਦਾਤ ਦੋ ਤਿੰਨ ਗੱਡੀਆਂ ਸਾਡੀ ਕਲੋਨੀ 'ਚੋਂ ਪਹਿਲਾਂ ਵੀ ਗਈਆਂ ਵਾ, ਅਤੇ ਘਟਨਾ ਤਕਰੀਬਨ ਬਰਕਰਾਰ ਚੱਲ ਰਹੀਆਂ ਜੀ ਇੱਥੇ।
ਹੁੰਦੀ ਰਹਿੰਦੀ।
ਹਾਂਜੀ।
police ਆਈ, ਕੋਈ ਜਾਂਚ ਚੱਲੀ?
ਹਾਂਜੀ, police ਆ ਰਹੀ ਹੈ ਜੀ, police ਪੂਰਾ ਸਹਿਯੋਗ ਕਰ ਰਹੀ ਹੈ।
ਹਰਦੀਪ ਜੀ, ਕੀ ਮਾਮਲਾ ਤੇ ਕੀ ਅਹ, ਦੇਖਿਆ ਜੀ?
ਇਹ ਇਨਫੋਰਮੇਸ਼ਨ ਮਿਲੀ ਸੀ ਕਿ ਇਹਨਾਂ ਦੀ ਕੋਈ ਡਿਜ਼ਾਇਰ ਗੱਡੀ ਰਾਤ ਚੋਰੀ ਹੋ ਗਈ ਹੈ ਤੇ ਮੈਂ ਮੌਕੇ ਤੇ ਆਇਆ ਤੇ ਇਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕਰਕੇ ਕਾਰਵਾਈ ਜਿਹੜੀ ਸ਼ੁਰੂ ਹੈ ਤੇ ਸੀਸੀ ਕੈਮਰੇ ਦੇ ਵੇਖ ਕੇ ਤੇ ਜੇ ਇਹਦਾ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।